ਪਾਰਟੀ ਦੀ ਲੀਡਰਸ਼ਿਪ ਦਾ, ਕੇਜਰੀਵਾਲ ਸਾਹਿਬ ਦਾ, ਅ, ਮਾਨ ਸਾਹਿਬ।
ਡੇਰਾ ਬਾਬਾ ਨਾਨਕ ਕਿਹੜਾ ਸੀਗਾ?
ਅੱਜ ਇੱਕ ਇੱਕ ਮਿੰਟ ਭਾਈ ਸਾਹਿਬ, ਇੱਕ, ਇੱਕ ਅੱਜ ਪਰਮ ਪਿਤਾ ਪਰਮਾਤਮਾ ਦਾ, ਪਾਰਟੀ ਦੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਮੁੱਚੀ ਲੀਡਰਸ਼ਿਪ ਦਾ ਔਰ ਪੰਜਾਬ ਦੇ ਸਾਰੇ ਵਰਕਰਸ ਵੋਲੰਟੀਅਰਸ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨਾ ਕਰਨ ਦੇ ਲਈ ਅ, ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਚੱਲੇ ਹਾਂ ਕਿ ਜਿਨ੍ਹਾਂ ਨੇ ਮੈਨੂੰ ਔਰ ਮੇਰੇ ਨੌਜਵਾਨ ਸਾਥੀ ਵੀਰ ਸ਼ੈਰੀ ਕਲਸੀ ਜੀ ਨੂੰ ਪ੍ਰਧਾਨ ਔਰ ਵਰਕਿੰਗ ਪ੍ਰਧਾਨ ਦੀ ਪਾਰਟੀ ਨੇ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਔਰ ਸ਼ੁਕਰਾਨਾ ਉਹਨਾਂ ਅ, ਹਲਕਿਆਂ ਦਾ ਵੀ ਜਿਨ੍ਹਾਂ ਨੇ ਬਹੁਤ ਵੱਡਾ ਮੈਂਡੇਟ ਇਹਨਾਂ ਤਿੰਨ ਬਾਈ ਇਲੈਕਸ਼ਨ ਦੇ ਦਿੱਤਾ ਹੈ। ਔਰ ਅਰਦਾਸ ਕਰਨ ਚੱਲੇ ਹਾਂ ਕਿ ਪ੍ਰਮਾਤਮਾ ਇਸੇ ਤਰੀਕੇ ਦੇ ਨਾਲ ਅ, ਸਾਰੇ ਪੰਜਾਬ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ ਔਰ ਸਾਨੂੰ ਇੰਨਾ ਬਲ ਬਖਸ਼ਣ ਕਿ ਅਸੀਂ ਪੰਜਾਬ ਦੀਆਂ ਔਰ ਸਾਡੀ ਪਾਰਟੀ ਦੇ ਵਰਕਰਸ ਵੋਲੰਟੀਅਰਸ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ।
ਸਰ, ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ ਜੀ, ਉਹਦਾ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਹੁਣ ਦੇ ਜੋ ਰੁਝਾਨ ਆਏ ਆਮ ਆਦਮੀ ਪਾਰਟੀ ਦੇ?
ਜੋ ਰੁਝਾਨ ਇਹਨਾਂ ਤਿੰਨ ਬਾਈ ਇਲੈਕਸ਼ਨਾਂ ਦੇ ਵਿੱਚ ਆਏ ਨੇ, ਇਹੀ ਕਾਰਪੋਰੇਸ਼ਨਾਂ ਦੇ ਵਿੱਚ, ਨਗਰ ਨਿਗਮਾਂ ਦੇ ਵਿੱਚ ਔਰ ਕੌਂਸਲਸ ਦੇ ਵਿੱਚ ਆਉਣਗੇ, ਕਿਉਂਕਿ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਜੇ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ ਤਾਂ ਆਮ ਆਦਮੀ ਪਾਰਟੀ ਹੀ ਕੱਲਮ ਕੱਲਾ ਵਿਕਲਪ ਹੈ।
ਕਿੱਦਾਂ ਦਾ ਖੁਸ਼ੀ ਦਾ ਮੌਕਾ ਦੇਖੋ ਅੱਜ ਕਿੱਦਾਂ ਪਿਆਰ ਮਿਲ ਰਿਹਾ ਲੋਕਾਂ
ਬਹੁਤ ਖੁਸ਼ੀ ਹੈ ਜੀ, ਦੇਖੋ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਪੰਜਾਬ ਦੇ ਵੋਟਰਾਂ ਦਾ, ਪੰਜਾਬ ਦੇ ਸਪੋਰਟਰਾਂ ਦਾ, ਆਮ ਆਦਮੀ ਪਾਰਟੀ ਵਰਕਰਾਂ ਦਾ, ਵਲੰਟੀਅਰਾਂ ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪੰਜਾਬ ਦੇ ਵਿੱਚ ਜਿੰਨੇ ਵੀ ਬਾਈ ਇਲੈਕਸ਼ਨ ਹੋਏ ਨੇ, ਚਾਹੇ ਹੁਣ ਚਾਰ ਇਲੈਕਸ਼ਨ ਬਾਈ ਹੋ ਕੇ ਹਟੇ ਨੇ, ਉਸ ਵਿੱਚ ਜੋ ਰਿਜ਼ਲਟ ਨਤੀਜੇ ਆਏ ਨੇ, ਉਹਦਾ ਸ਼ੁਕਰਾਨਾ, ਉਸ ਦਾ ਧੰਨਵਾਦ ਕਰਨ ਵਾਸਤੇ ਕਾਲੀ ਮਾਤਾ ਮੰਦਿਰ ਪਟਿਆਲਾ ਤੋਂ ਸਟਾਰਟ ਕਰਕੇ ਹਰਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਸਾਡੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਸਹਾਇਕ ਪ੍ਰਧਾਨ ਸ਼ੈਰੀ ਕਲਸੀ ਜੀ ਔਰ ਸਾਰੀ ਟੀਮ ਸਾਡੀ ਨਤਮਸਤਕ ਹੋਣ ਜਾ ਰਹੀ ਹੈ ਤੇ ਸ਼ੁਕਰਾਨਾ ਕਰਨ ਜਾ ਰਹੀ ਹੈ, ਕਿਉਂਕਿ ਰਵਾਇਤੀ ਪਾਰਟੀਆਂ ਵੱਲੋਂ ਜੋ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਢਾਈ ਸਾਲ ਦੀ ਸਰਕਾਰ ਨੇ ਕੀਤਾ ਕੁਝ ਨਹੀਂ, ਢਾਈ ਸਰਕਾਰ ਢਾਈ ਸਾਲ ਦੇ ਅਰਸੇ ਦੇ ਵਿੱਚ ਲੋਕਾਂ ਦਾ ਮੋਹ ਭੰਗ ਹੋ ਗਿਆ, ਪਰ ਕਿਤੇ ਨਾ ਕਿਤੇ ਲੋਕਾਂ ਨੇ ਦੱਸ ਦਿੱਤਾ ਤਾਂ ਮੋਹ ਭੰਗ ਨਹੀਂ ਹੋਇਆ, ਲੋਕਾਂ ਨੇ ਤੁਹਾਨੂੰ ਨਕਾਰਤਾ। ਜੇ ਬਾਈ ਚ ਨਕਾਰਿਆ ਸੀ, ਆਉਣ ਵਾਲੇ ਚੋਣਾਂ ਦੇ ਵਿੱਚ ਵੀ ਦੁਬਾਰਾ ਨਕਾਰਿਆ ਜਾਣਾ। ਇਹ ਬਾਈ ਜਿਹੜਾ ਇਲੈਕਸ਼ਨ ਚਾਰ ਸੀਟਾਂ ਤੇ ਹੋਇਆ, ਉਹਨਾਂ ਨੇ ਦੱਸ ਦਿੱਤਾ ਕਿ ਜਿਸ ਤਰ੍ਹਾਂ ਬਾਈ ਦੇ ਵਿੱਚ ਇੱਕ ਸੌ ਸਤਾਰਾਂ ਵਿੱਚੋਂ ਬਾਨਵੇਂ ਸੀਟਾਂ ਆਈਆਂ ਸੀ ਆਮ ਆਦਮੀ ਪਾਰਟੀ ਨੂੰ, ਇਹ ਜੇ ਆਪਾਂ ਰਿਜ਼ਲਟ ਕੱਢ ਲਈਏ, ਚੌਥੀ ਸੀਟ ਵੀ ਸਾਡੀ ਹੀ ਸੀ, ਉਹਦੇ ਵਿੱਚ ਤਿੰਨ ਸੀਟਾਂ ਦੇ ਨਾਲ ਆਪਾਂ ਮੁਕਾਬਲਾ ਕਰੀਏ, ਅਸੀਂ ਸੌ ਤੋਂ ਵੱਧ ਚਲੇ ਜਾਂਦੇ ਹਾਂ। ਜੇ ਆਪਾਂ ਸਤਾਰਾਂ ਇੱਕ ਸੌ ਸਤਾਰਾਂ ਦਾ ਕਰ ਲਈਏ ਤੇ ਆਪਾਂ ਸੌ ਤੋਂ ਵੱਧ ਚਲੇ ਜਾਂਦੇ ਹਾਂ। ਪਰ ਕਿਤੇ ਨਾ ਕਿਤੇ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ, ਧੰਨਵਾਦ ਦੇ ਰੂਪ ਦੇ ਵਿੱਚ, ਔਰ ਆਸ ਹੈ ਕਿ ਆਉਣ ਵਾਲੇ ਟਾਈਮ 'ਚ ਜਿਹੜਾ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਪੰਜਾਬ ਦੇ ਵਿੱਚ ਜਿੰਨੀਆਂ ਜਿੰਨੇ ਜ਼ਿਲ੍ਹੇ ਨੇ ਜਿੱਥੇ ਕਾਰਪੋਰੇਸ਼ਨਾਂ ਬਣਨੀਆਂ ਨੇ, ਉੱਥੇ ਸਾਰੀਆਂ 'ਚ ਆਮ ਆਦਮੀ ਪਾਰਟੀ ਦਾ ਮੇਅਰ ਬਣਨ ਜਾ ਰਿਹਾ। ਔਰ ਇਹ ਮੇਅਰ ਜਿਹੜਾ ਬਣਨ ਤੋਂ ਬਾਅਦ ਡਬਲ ਡਿਵੈਲਪਮੈਂਟ ਹੋਏਗੀ। ਜੇ ਮੈਂ ਆਪਣੇ ਹਲਕੇ ਦੀ ਗੱਲ ਕਰ ਲਵਾਂ, ਜੇ ਮੇਰੇ ਅੱਜ ਨੱਬੇ ਪਰਸੈਂਟ ਕੰਮ ਕੰਪਲੀਟ ਹੋ ਚੁੱਕੇ ਨੇ, ਦਸ ਪਰਸੈਂਟ ਰਹਿ ਗਏ ਨੇ, ਉਹ ਤਕਰੀਬਨ ਹਾਊਸ ਬਣਨ ਦੇ ਨਾਲ ਜਿੰਨੇ ਜਿੰਨੇ ਕੁ ਵਿਧਾਨ ਸਭਾ ਤੋਂ ਫੰਡ ਮੈਂ ਲੈ ਕੇ ਆਇਆ, ਜਿਹੜਾ ਨੁਮਾਇੰਦਾ ਕੌਂਸਲ ਜਿੱਤ ਕੇ ਜਾਏਗਾ, ਸਾਡਾ ਹਾਊਸ ਬਣੇਗਾ, ਉੱਥੋਂ ਫੰਡ ਆਉਣਗੇ, ਡਬਲ ਡਿਵੈਲਪਮੈਂਟ ਹੋਏਗੀ। ਔਰ ਆਸ ਹੈ ਕਿ ਲੋਕਾਂ ਦਾ ਪਿਆਰ, ਲੋਕਾਂ ਦਾ ਸਤਿਕਾਰ ਇਸ ਤਰ੍ਹਾਂ ਹੀ ਮਿਲਦਾ ਰਿਹਾ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ, ਕਲੀਨ ਸਵੀਪ ਹੋ ਜਾਏਗਾ।
ਬੱਗਾ ਜੀ, ਜਿਹੜੀ ਸਫਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਕਿ ਜਿਹੜੀ ਚਾਰੋਂ ਪਾਸੇ ਅੱਜ ਸਫਾਈ ਦੇਖ ਰਹੀ ਹੈ ਕੀਤੀ ਹੋਈ ਤੇ ਅੱਗੇ ਬਹੁਤ ਘੱਟ ਹੋਣੀ?
ਦੇਖੋ, ਮੈਂ ਤਾਂ ਇਹ ਗੱਲ ਕਹਾਂਗਾ ਕਿ ਸਫਾਈ ਸੇਵਕ ਸਾਡੇ ਪੰਜਾਬ ਦਾ ਇੱਕ ਅੰਗ ਨੇ, ਜਿਨ੍ਹਾਂ ਨੇ ਸਾਡੇ ਖੂਬਸੂਰਤੀ ਸ਼ਹਿਰ ਨੂੰ, ਪੰਜਾਬ ਨੂੰ ਖੂਬਸੂਰਤ ਕਰਨ ਦੇ ਬੜਾ ਵੱਡਾ ਯੋਗਦਾਨ ਪਾਇਆ। ਉਹਨਾਂ ਦਾ ਵੀ ਧੰਨਵਾਦ ਹੈ, ਕਿਉਂਕਿ ਜਿਹੜੀ ਸਫਾਈ ਬੜੀ ਜੰਗੀ ਪੱਧਰ, ਕਿਉਂਕਿ ਪਿਛਲੇ ਮਹੀਨੇ ਸਾਨੂੰ ਥੋੜ੍ਹੀ ਦਿੱਕਤ ਆਈ ਸੀ ਦੀਵਾਲੀ ਦਾ ਤਿਉਹਾਰ ਹੋਣ ਕਰਕੇ, ਲੋਕਾਂ ਦੇ ਘਰਾਂ ਦੀ ਸਫਾਈ, ਦੁਕਾਨਾਂ ਦੀ ਸਫਾਈ, ਫੈਕਟਰੀਆਂ ਦੀ ਸਫਾਈ ਕਰਕੇ ਕੂੜੇ ਦਾ ਬਾਹਰ ਆਉਣਾ ਯਕਦਮ, ਉਹ ਸਾਨੂੰ ਦਿੱਕਤ ਆਈ ਸੀ। ਪਰ ਅਸੀਂ ਬਿਲਕੁਲ ਉਹਨੂੰ ਨੋਰਮਲੀ ਬੜੇ ਸਿਸਟਮ ਤਰੀਕੇ ਦੇ ਨਾਲ ਸਾਡੇ ਮੁਲਾਜ਼ਮਾਂ ਨੇ ਔਰ ਸਾਡੇ ਅਫੀਸਰਾਂ ਨੇ ਰਲ ਕੇ ਅਸੀਂ ਟੀਮ ਬਣ ਕੇ ਲੁਧਿਆਣੇ ਸ਼ਹਿਰ ਨੂੰ ਸਾਫ਼ ਰੱਖਿਆ। ਅੱਜ ਵੀ ਤੁਸੀਂ ਕਿਤੇ ਵੀ ਜਾਓਗੇ, ਲੁਧਿਆਣਾ ਤੁਹਾਨੂੰ ਸਾਫ਼ ਨਜ਼ਰ ਆਏਗਾ। ਔਰ ਤਕਰੀਬਨ ਇਹ ਸਾਰੀ ਮਿਹਨਤ ਹੈ ਸਾਡੇ ਸਫਾਈ ਸੇਵਕਾਂ ਦੀ, ਜਿਨ੍ਹਾਂ ਨੇ ਬੜਾ ਵਧੀਆ ਕੰਮ ਕਰਕੇ ਸਾਨੂੰ ਲੁਧਿਆਣੇ ਨੂੰ ਸਾਫ਼ ਸੁਥਰਾ ਰੱਖਿਆ ਹੋਇਆ।
ਗੱਲ ਕਰੀਏ ਪ੍ਰਤਿਮਾ ਦੀ, ਪ੍ਰਤਿਮਾ ਦੇ ਉੱਤੇ ਛੱਤ
ਦੇਖੋ, ਇਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਅੱਜ ਤੋਂ ਪਝੱਤਰ ਸਾਲ ਪਹਿਲੇ, ਅੱਜ ਪਝੱਤਰਵਾਂ ਸਾਲ ਹੈ, ਪਝੱਤਰ ਸਾਲ ਪਹਿਲੇ ਜੋ ਸੰਵਿਧਾਨ ਲਿਖ ਕੇ ਸਾਡੇ ਲੋਕਾਂ ਨੂੰ ਇੱਕ ਰਾਜ ਕਰਨ ਦਾ, ਲੋਕਾਂ ਦੀ ਸੇਵਾ ਕਰਨ ਦਾ, ਲੋਕਾਂ ਦੇ ਵਿੱਚ ਵਿਚਰਨ ਦਾ, ਲੋਕਾਂ ਦੀ ਹੱਕਾਂ ਦੀ ਰਾਖੀ ਕਰਨ ਵਾਸਤੇ ਜੋ ਅਧਿਕਾਰ ਦਿੱਤਾ ਸੀ, ਉਹ ਇਨਮਿਨ ਅੱਜ ਆਮ ਆਦਮੀ ਪਾਰਟੀ ਨੇ ਅੱਜ ਤੋਂ ਢਾਈ ਸਾਲ ਪਹਿਲਾਂ ਇਸ ਨੂੰ ਫਾਲੋ ਕੀਤਾ ਸੀ। ਢਾਈ ਸਾਲ ਪਹਿਲਾਂ, ਢਾਈ ਸਾਲ ਤੋਂ ਪਹਿਲਾਂ ਜਿਹੜੀਆਂ ਰਵਾਇਤੀ ਪਾਰਟੀਆਂ, ਤੁਹਾਨੂੰ ਪਤਾ ਹੀ ਹੈ, ਰਾਜ ਕਰਦੀਆਂ ਸੀ ਵੋਟ ਲੈ ਕੇ, ਪਰ ਇਹ ਢਾਈ ਸਾਲ ਦੇ ਵਿੱਚ ਰਾਜ ਨਹੀਂ, ਸੇਵਾ ਹੋਈ ਹੈ। ਜਿਹੜੇ ਪਿਛਲੇ ਨਾਅਰੇ ਸੀ ਸਭ ਝੂਠੇ ਸੀ, ਇਹ ਨਾਅਰਾ ਕਾਮਯਾਬ ਹੋਇਆ, ਜਿਸ ਨੇ ਇੱਕ ਇੱਕ ਗਰੰਟੀ ਜੋ ਲੋਕਾਂ ਦੇ ਪ੍ਰਤੀ ਸੀ ਕਿ ਬਾਬਾ ਸਾਹਿਬ ਨੇ ਜੋ ਸੰਵਿਧਾਨ 'ਚ ਲਿਖਿਆ ਸੀ, ਲੋਕਾਂ ਨੂੰ ਅੱਜ ਮਿਲ ਰਹੀ ਹੈ।
ਮਾਹੌਲ ਬਹੁਤ ਵਧੀਆ ਜੀ। ਨਵੇਂ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ ਬਣੇ ਆ, ਉਹਨਾਂ ਦੇ ਸਵਾਗਤ ਲਈ ਖੜੇ ਆ। ਨਾਰਥ ਦੀ ਸਾਰੀ ਟੀਮ, ਚੌਧਰੀ ਮਦਨ ਲਾਲ ਬੱਗੇ ਦੀ ਟੀਮ ਖੜੀ ਹੈ ਜੀ।
ਕਿੱਦਾਂ ਸਵਾਲ ਕਰਨ ਦੀ ਤਿਆਰੀ ਕੀਤੀ ਗਈ ਹੈ ਅੱਜ?
ਬਹੁਤ ਹੁੰਮ ਹੁਮਾ ਕੇ ਤਿਆਰੀ ਕੀਤੀ ਗਈ ਹੈ ਜੀ, ਤਿਆਰੀ ਪੂਰੀ ਠੋਕ ਕੇ ਜੀ। ਚਾਰ ਤੋਂ ਲੈ ਕੇ ਪੰਜ ਰੁਪਏ ਟਰਨਓਵਰ ਹੋਈ ਹੈ ਜੀ। ਬਹੁਤ ਵਧੀਆ ਮੌਕੇ ਤੇ ਬੱਗਾ ਸਾਹਿਬ ਦੀ ਤਿਆਰੀ ਹੈ ਜੀ।
ਉਮੀਦਾਂ ਅਸੀਂ ਆਮ ਪਾਰਟੀ ਵਧੀਆ ਕੰਮ ਕਰ ਰਹੀ, ਲੋਕੀ ਕਰ ਰਹੇ ਨੇ, ਪਸੰਦ ਕਰ ਰਹੇ।
ਦੇਖੋ ਜੀ, ਪੰਜਾਬ ਦਾ ਨਵਾਂ ਰੁਝਾਨ, ਤਿੰਨ ਐਮਐਲਏ ਜਿੱਤੇ ਚਾਰਾਂ ਦੇ ਵਿੱਚੋਂ, ਰੁਝਾਨ ਵਧੀਆ ਸੀਗਾ, ਤਦੀ ਲੋਕਾਂ ਨੇ ਵੋਟਾਂ ਪਾਈਆਂ ਜੀ।
ਅੱਜ ਯੂਥ ਵੀ ਅੱਜ ਕਾਫੀ ਜਿਹੜਾ ਇੱਥੇ ਦੇਖਣ ਨੂੰ ਮਿਲਿਆ, ਯੂਥ ਵੀ ਕਾਫੀ ਦੇਖਿਆ ਅੱਜ ਪਹੁੰਚਿਆ।
ਹਾਂਜੀ, ਦੇਖੋ ਜੀ, ਯੂਥ ਹੀ ਹੈ ਜੀ, ਸ਼ੈਰੀ ਕਲਸੀ ਯੂਥ ਨੇ ਜਿਨ੍ਹਾਂ ਨੂੰ ਪੰਜਾਬ ਪ੍ਰਧਾਨ ਨਵਾਂ ਬਣਾ ਦਿੱਤਾ। ਅਮਨ ਅਰੋੜਾ ਪੰਜਾਬ ਪ੍ਰਧਾਨ ਹੈ, ਸ਼ੈਰੀ ਕਲਸੀ ਨਵਨਿਯੁਕਤ ਪ੍ਰਧਾਨ ਪ੍ਰਧਾਨ ਹੈ।
ਪਾਰਟੀ 'ਚ ਪਹਿਲਾਂ ਵੀ ਸੇਵਾ ਨਿਭਾ ਰਹੇ ਹੋ।
ਬਹੁਤ ਵਧੀਆ ਮਾਹੌਲ ਜਾ ਰਿਹਾ ਜੀ। ਦੇਖੋ, ਨਵੀਂ ਚਾਰ ਤੋਂ ਤਿੰਨ ਸੀਟਾਂ ਆ ਗਈਆਂ ਐਮਐਲਏ ਸਾਹਿਬ ਦੀਆਂ। ਬਹੁਤ ਵਧੀਆ ਰੁਝਾਨ ਹੈ ਜੀ।
ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਅੱਗੋਂ ਆ ਰਹੇ, ਕਿਵੇਂ ਦੇ
ਹੁੰਮ ਹੁਮਾ ਕੇ ਜਿੱਤਾਂਗੇ ਜੀ, ਹੁੰਮ ਹੁਮਾ ਕੇ ਜਿੱਤਾਂਗੇ ਕਾਰਪੋਰੇਸ਼ਨ ਦਾ।
ਪੂਰੀ ਤਿਆਰੀ ਹੈ?
ਪੂਰੀ ਤਿਆਰੀ ਨੇ, ਜਿਹੜੀ ਮਰਜ਼ੀ ਡੇਟ ਫਾਈਨਲ ਕਰ ਦਿਓ ਜੀ, ਪੂਰੀ ਤਿਆਰੀ ਹੈ ਜੀ।
ਪਾਰਟੀ ਤੁਹਾਨੂੰ ਸੇਵਾ ਦੇਵੇ ਮੌਕਾ ਕਰਨ ਦਾ ਵੀ।
ਅਸੀਂ ਪਾਰਟੀ ਦੇ ਵਿੱਚ ਜੀ, ਸਾਡਾ ਖਸਮ, ਸਾਡਾ ਯਾਰ ਇੱਕੋ ਹੀ ਹੈ ਜੀ, ਚੌਧਰੀ ਮਦਨ ਲਾਲ ਬੱਗਾ। ਜਿੱਥੇ ਡਿਊਟੀ ਲਾਣਗੇ ਨਾਲ ਖੜਾਂਗੇ ਜੀ ਉਹਨਾਂ ਦੇ।
ਅੱਜ ਜੋ ਕਿ ਸਾਡੇ ਹਲਕਾ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਇੱਕ ਬਹੁਤ ਵਿਸ਼ਾਲ, ਜਿਵੇਂ ਮੈਂ ਕਹਿ ਸਕਦੀ ਹਾਂ ਕਿ ਇੱਥੇ ਮੇਲਾ ਹੀ ਲੱਗਿਆ ਹੋਇਆ ਸੀਗਾ। ਅੱਜ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਸਵਾਗਤ ਸੀ ਔਰ ਸ਼ੈਰੀ ਕਲਸੀ ਜੀ ਦਾ, ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਹਲਕਾ ਨਾਰਥ ਦੇ ਵਿੱਚ ਕਿਵੇਂ ਮਤਲਬ ਸੰਗਤ ਦੇਖਣ ਵਾਲੀ ਸੀਗੀ। ਮੈਂ ਇਹ ਚੀਜ਼ ਦੱਸਣਾ ਚਾਹਾਂਗੀ ਕਿ ਇਹ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਪਿਆਰ ਕਮਾਇਆ ਸੰਗਤ ਤੋਂ। ਜਿਹੜੀ ਅੱਜ ਸੰਗਤ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸਵੇਰੇ ਗਿਆਰਾਂ ਵਜੇ ਦਾ ਸਮਾਂ ਸੀ, ਲੋਕੀ ਸਾਢੇ ਦਸ ਵਜੇ ਪਹੁੰਚੇ ਹੋਏ ਸੀ। ਅੱਜ ਤੁਸੀਂ ਹੁਣ ਦਾ ਸਮਾਂ ਦੇਖ ਲਓ ਕਿ ਕਿੰਨੇ ਵੱਜ ਗਏ ਹੈ ਔਰ ਹੁਣ ਤੱਕ ਵੀ ਜਿਹੜੀ ਸੰਗਤ ਹੈਗੀ ਹੈ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਔਰ ਬਹੁਤ ਸੋਹਣਾ ਦਿਹਾੜਾ ਹੈ ਮੇਰੇ ਬਾਬਾ ਸਾਹਿਬ ਦਾ। ਅੱਜ ਬਾਬਾ ਸਾਹਿਬ ਦੇ ਕਰਕੇ ਜੋ ਨਾਰੀ ਸ਼ਕਤੀ ਹੈ ਬਾਹਰ ਨਿਕਲੀ ਹੈ। ਅੱਜ ਸੰਵਿਧਾਨ ਜੋ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ, ਅੱਜ ਸੰਵਿਧਾਨ ਦਿਵਸ ਦੇ ਰੂਪ ਦੇ ਵਿੱਚ ਅਸੀਂ ਮਨਾ ਰਹੇ ਹਾਂ ਔਰ ਐਸੇ ਦਿਹਾੜੇ ਨੂੰ ਸੈਲੀਬ੍ਰੇਟ ਕਰਨਾ ਔਰ ਉਸੇ ਦਿਨ ਸ਼ੁਕਰਾਨਾ ਜਿਹੜੀ ਯਾਤਰਾ ਨਿਕਲੀ ਹੈ, ਮੈਨੂੰ ਲੱਗਦਾ ਕਿ ਬਹੁਤ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵਧੀਆ ਢੰਗ ਦੇ ਨਾਲ ਹੋਰ ਹੁੰਗਾਰਾ ਮਿਲਣ ਮਿਲਣ ਵਾਲਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਨਗਰ ਨਿਗਮ ਦੇ ਚੁਣਾਵ ਹੈ, ਮੈਨੂੰ ਅੱਜ ਸੰਗਤ ਨੂੰ ਦੇਖ ਕੇ, ਲੋਕਾਂ ਦੇ ਪਿਆਰ ਨੂੰ ਦੇਖ ਕੇ, ਚੌਧਰੀ ਮਦਨ ਲਾਲ ਬੱਗਾ ਜੀ ਦੇ ਕੰਮ ਨੂੰ ਦੇਖ ਕੇ, ਉਹਨਾਂ ਦੇ ਦੋਨੋਂ ਸੁਪੁੱਤਰਾਂ ਦੇ ਕੰਮਾਂ ਨੂੰ ਦੇਖ ਕੇ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਊਸ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਬਣੇਗਾ। ਭਾਰਤ ਮਾਤਾ ਕੀ ਜੈ।
ਅੱਜ ਸਾਡੇ ਪੰਜਾਬ ਦੇ ਸੂਬੇ ਦੇ ਨਵੇਂ ਨਿਯੁਕਤ ਹੋਏ ਪ੍ਰਧਾਨ ਸ਼੍ਰੀ ਰਮਨ ਅ- ਅਰੋੜਾ ਜੀ, ਐਕਟਿਵ ਪ੍ਰਧਾਨ ਸ਼੍ਰੀ ਕਲਸੀ ਜੀ, ਜਿਹੜੇ ਕਿ ਅੱਜ ਪਟਿਆਲੇ ਤੋਂ ਮਾਂ ਕਾਲੀ ਮਾਤਾ ਦੇ ਮੰਦਿਰ ਤੋਂ ਸ਼ੁਰੂ ਹੋ ਕੇ ਅੱਜ ਅੰਮ੍ਰਿਤਸਰ ਦਰਬਾਰ ਸਾਹਿਬ ਤੱਕ ਜਾ ਰਹੇ ਨੇ। ਸ਼ੁਕਰਾਨਾ ਰੈਲੀ ਕੀਤੀ ਗਈ ਹੈ, ਜਿਸ ਵਿੱਚ ਸਾਡੇ ਐਮਐਲਏ ਸਾਹਿਬ ਹੋਰਾਂ ਦੀ ਮਿਹਨਤ ਸਦਕਾ ਜਿਹੜੀ ਅਸੀਂ ਪੰਜਾਬ ਦੀਆਂ ਅੱਜ ਚਾਰ ਸੀਟਾਂ ਚੋਂ ਤਿੰਨ ਸੀਟਾਂ ਜਿੱਤੀਆਂ, ਜਿਹੜਾ ਕਿ ਓਪੋਜੀਸ਼ਨ ਪਾਰਟੀ ਤੇ ਇੱਕ ਤਮਾਚਾ ਹੀ ਮਾਰਿਆ ਪ- ਅ, ਸਾਡੀ ਜਨਤਾ ਨੇ, ਜਿਨ੍ਹਾਂ ਨੇ ਅੱਜ ਫਿਰ ਦੱਸਤਾ ਕਿ ਜਿਹੜੀ ਵੀ ਪੰਜਾਬ ਦੀ ਜਨਤਾ ਹੈ ਉਹ ਆਪਣੇ ਸ- ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਵਿੱਚ ਖੜੀ ਹੈ। ਉਹਨਾਂ ਦੀ ਹਰ ਇੱਕ ਇੱਕ ਉਹਨਾਂ ਦਾ ਫਰਮਾਨ ਜੋ ਵੀ ਹੈ, ਉਹਨਾਂ ਦਾ ਜੋ ਵੀ ਹੈਗੇ ਨੇ ਕੰਮ, ਉਹਨਾਂ ਨੂੰ ਪਸੰਦ ਨੇ, ਜਿਹਦੇ ਪਸੰਦ ਸਦਕਾ ਹੀ ਉਹਨਾਂ ਨੇ ਇੱਕ ਇੱਕ ਵੋਟ ਪਾ ਕੇ ਸਾਡੇ ਤਿੰਨ ਕੈਂਡੀਡੇਟ ਕਾਮਯਾਬ ਕੀਤੇ ਆ, ਜਿਹਦੇ ਸਦਕਾ ਸਾਡੇ ਹਲਕੇ ਦੇ ਐਮਐਲਏ ਸਾਹਿਬ ਅੱਜ ਜਲੰਧਰ ਬਾਈਪਾਸ ਵਿੱਚ ਉਹਨਾਂ ਦਾ ਰੈਲੀ ਦਾ ਸਵਾਗਤ ਕਰਨ ਲਈ ਇਕੱਠੇ ਹੋਏ ਆ, ਜਿਸ ਵਿੱਚ ਹੁੰਮ ਹੁਮਾ ਕੇ ਉਹਨਾਂ ਦੇ ਹਲਕੇ ਦੇ ਪੂਰੇ ਦੇ ਪੂਰੇ, ਮਤਲਬ ਜਿੰਨੇ ਵੀ ਉਹਨਾਂ ਦੇ ਆਪਣੇ ਪਾਰਟੀ ਵਰਕਰ ਨੇ, ਆਪਣੇ ਸਾਥੀਆਂ ਨਾਲ ਅੱਜ ਉਹਨਾਂ ਦੇ ਸਵਾਗਤ ਲਈ ਖੜੇ ਆ। ਅ, ਕਿਉਂਕਿ ਹੁਣ ਇਲੈਕਸ਼ਨ ਕਾਰਪੋਰੇਸ਼ਨ ਵੀ ਆ ਰਹੀ ਹੈ, ਜਿਹੜੇ ਵੀ ਅਸੀਂ ਹੈਗੇ ਆ, ਅਸੀਂ ਚੌਧਰੀ ਮਦਨ ਲਾਲ ਬੱਗਾ ਜੀ ਦੀ ਰਹਿਨੁਮਾਈ 'ਚ ਖੜੇ ਆ। ਸਾਡਾ ਤਨ ਮਨ ਧਨ ਸਭ ਕੁਝ ਜੋ ਵੀ ਹੈਗਾ ਪਾਰਟੀ ਲਈ ਅਰਪਣ ਹੈ। ਜੋ ਸਾਨੂੰ ਪਾਰਟੀ ਸੇਵਾਵਾਂ ਲਾਈ ਅਸੀਂ ਖੜੇ ਆ। ਅੱਜ ਅਸੀਂ ਧੰਨਵਾਦ ਕਰਦੇ ਸਰਦਾਰ ਭਗਵੰਤ ਸਿੰਘ ਮਾਨ ਦਾ, ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਹੀ ਐਕਟਿਵ ਪ੍ਰਧਾਨ ਦਿੱਤੇ ਨੇ, ਇਹ- ਇਹ ਜਿਹੜੇ ਕਿ ਆ ਪੰਜਾਬ ਨੂੰ ਬਹੁਤ ਵਧੀਆ ਚਲਾਉਣਗੇ। ਸਾਡੇ ਐਮਐਲਏ ਸਾਹਿਬ ਦਾ ਬਹੁਤ ਵਧੀਆ ਰੋਲ ਹੈ, ਜਿਨ੍ਹਾਂ ਨੇ ਡੇਰਾ ਬਾਬਾ ਨਾਨਕ ਜਾ ਕੇ ਦਿਨ ਰਾਤ ਇੱਕ ਕਰਕੇ ਉੱਥੇ ਦੀ ਸੀਟ ਨੂੰ ਜਿੱਤਿਆ।
ਆਉਣ ਵਾਲੀਆਂ ਚੋਣਾਂ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਦਾ, ਪਹਿਲ ਦੇ ਆਧਾਰ ਤੇ ਕਿਹੜੇ ਕੰਮ?
ਜੇ ਪਾਰਟੀ ਜੇ ਪਾਰਟੀ ਸਾਨੂੰ ਮੌਕਾ ਦੇਗੀ, ਜ਼ਰੂਰ ਕੰਮ ਕਰਾਂਗੇ, ਕਿਉਂਕਿ ਕੰਮ ਤਾਂ ਅਸੀਂ ਉਸੇ ਦਿਨ ਦੇ ਕਰ ਰਹੇ ਜਿੱਦਾਂ ਦੇ ਸਾਡੇ ਵੱਡੇ ਵੀਰ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਜਿੱਤੇ ਨੇ, ਉਸ ਉਸ ਦਿਨ ਤੋਂ ਹੀ ਅਸੀਂ ਆਪਣੇ ਹਲਕੇ ਦੇ ਕੰਮ ਕਰ ਰਹੇ ਹਾਂ।
मैं निधि गुप्ता जी, आम आदमी पार्टी से, और आज यहाँ पर अपने सभी कार्यकर्ताओं के साथ, अपने एमएलए साहिबान के साथ और सभी ओहदेदारों के साथ अमन अरोड़ा जी, जो नवनियुक्त पंजाब प्रधान पंजाब सरकार की तरफ से किए गए हैं, और कलसी साहब जी, उनके स्वागत के लिए सभी कार्यकर्ता जो है यहाँ पर जोरदार उत्साह के साथ खड़े हैं।
जी बिल्कुल, सबसे पहले तो आपके जरिए बधाई देना चाहूँगी भारत के संविधान दिवस की। और संविधान दिवस जो हमें आज हमें संविधान दिया डॉक्टर भीम साहब भीमराव अंबेडकर जी ने, और उनको भी आज नमन करना चाहूँगी। और उनका जो एक कहना था, उनका जो एक स्लोगन था कि शिक्षित बनो, अपना संगठन बनाओ और संघर्ष करो। और आज उसी के जरिए चलते हुए आम आदमी पार्टी में आपने देखा कि सभी कार्यकर्ताओं के, सभी पार्टियों को देखते हुए सभी जो पढ़े लिखे लोग हैं उन्होंने आम आदमी पार्टी ज्वाइन की है। और आज हमारे संगठन को जो एक नई रूपरेखा दी है मान साहब ने, अमन अरोड़ा जी को पंजाब प्रधान बनाकर उसी संगठन को मजबूत करने के लिए है जो आज सभी में उत्साह भरा हुआ है और उनके स्वागत के लिए खड़े हैं। और उनके साथ मिलकर जो ये उत्साह है वो यही कह रहा है कि अमन अरोड़ा जी के साथ मिलकर पंजाब के लिए एक बार फिर से वही संघर्ष करेंगे ताकि पंजाब को रंगीला पंजाब जो मान साहब का सपना है उसे बनाने में ज़्यादा समय न लगे।
ਅੱਜ ਹੀ ਮੈਂ ਤੁਹਾਡੇ ਪ੍ਰੈਸ ਰਾਹੀਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਇੱਕ ਤਾਂ ਸਾਡੇ ਜੋ ਨਵੇਂ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਨੇ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ ਪਹੁੰਚ ਰਹੇ ਆ, ਉਹਨਾਂ ਦਾ ਸਵਾਗਤ ਹੈ। ਦੂਜੇ ਪਾਸੇ ਅੱਜ ਸੰਵਿਧਾਨ ਦਿਵਸ ਆ, ਅੱਜ ਦੇ ਦਿਨ ਸੰਵਿਧਾਨ ਲਾਗੂ ਹੋਏ ਸੀ। ਮੈਂ ਇਸ ਦਿਨ ਤੇ ਵੀ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਸਾਡੇ ਨਵੇਂ ਪ੍ਰਧਾਨ ਬਣਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਹਨਾਂ ਨੂੰ। ਆ ਤੁਹਾਡੇ ਸਾਹਮਣੇ ਐਡਾ ਹਜੂਮ ਖੜਾ ਵਾ ਚੌਧਰੀ ਮਦਨ ਲਾਲ ਬੱਗਾ ਜੀ ਦੀ ਅਗਵਾਈ ਦੇ ਵਿੱਚ ਅਮਨ ਅਰੋੜਾ ਜੀ ਦਾ ਤੇ ਸ਼ੈਰੀ ਕਲਸੀ ਦਾ ਸਵਾਗਤ ਕਰਨ। ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮੇਰਾ ਵੀ ਨਵੇਂ ਪ੍ਰਧਾਨ ਬਣਨ ਤੇ, ਤੇ ਅਸੀਂ ਆਸ ਕਰਦੇ ਨਵੇਂ ਪ੍ਰਧਾਨ ਬਣਨ ਤੇ ਅਮਨ ਅਰੋੜਾ, ਸ਼ੈਰੀ ਕਲਸੀ ਜੀ ਪੰਜਾਬ ਦੀ ਹੋਰ ਜ਼ਿਆਦਾ ਤਰੱਕੀ ਵੱਲ ਲੈ ਕੇ ਜਾਣਗੇ।
ਮੈਂ ਨਰਿੰਦਰ ਰਾਏ ਬਿੱਟੂ, ਵਾਰਡ ਨੰਬਰ ਅੱਠ ਤੋਂ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ ਔਰ ਸ਼ੈਰੀ ਕਲਸੀ ਜੀ, ਅਮਨ ਅਰੋੜਾ ਜੀ ਨੂੰ ਪੰਜਾਬ ਪ੍ਰਧਾਨ ਲਾਇਆ ਔਰ ਸ਼ੈਰੀ ਕਲਸੀ ਜੀ ਨੂੰ ਕਾਰਜਕਾਰੀ ਪ੍ਰਧਾਨ, ਜਿਹੜੇ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਸ਼ੁਕਰਾਨਾ ਯਾਤਰਾ ਜਿਹੜੀ ਪਟਿਆਲੇ ਤੋਂ ਮਾਤਾ ਕਾਲਾ ਕਾਲੀ ਮਾਤਾ ਦੇ ਮੰਦਿਰ ਤੋਂ ਆਰੰਭ ਕਰਕੇ ਲੁਧਿਆਣੇ 'ਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਚਰਨਾਂ ਦੇ ਵਿੱਚ ਨਮਸਤਕ ਹੋਣ ਲਈ ਆ ਰਹੇ ਨੇ ਔਰ ਇਸ ਤੋਂ ਬਾਅਦ ਗੋਲਡਨ ਟੈਂਪਲ ਵਿਖੇ ਨਮਸਤਕ ਹੋਣ ਲਈ ਜਾ ਰਹੇ ਨੇ। ਔਰ ਸਾਰੀ ਹੀ ਟੀਮ, ਸਾਡੇ ਹਲਕਾ ਉੱਤਰੀ ਦੀ ਪੂਰੀ ਟੀਮ ਚੌਧਰੀ ਮਦਨ ਲਾਲ ਜੀ ਬੱਗਾ ਜੀ ਦੀ ਅਗਵਾਈ ਦੇ ਹੇਠ ਇੱਥੇ ਉਹਨਾਂ ਦਾ ਭਰਵਾਂ ਸਵਾਗਤ ਜਿਹੜਾ ਉਹ ਕੀਤਾ ਔਰ ਸਾਰੇ ਹੀ ਐਮ ਐਲ ਏ ਸਾਹਿਬਾਨਾਂ ਨੇ ਇਸ ਯਾਤਰਾ ਦਾ ਜਿਹੜਾ ਬਹੁਤ ਹੀ ਭਰਵਾਂ ਸਵਾਗਤ ਕੀਤਾ ਹੈ। ਔਰ ਆਸ ਕਰਦੇ ਹਾਂ ਕਿ ਇਹ ਪਾਰਟੀ ਦੇ ਨਾਲ ਸਾਰੇ ਜਿਹੜੇ ਵਰਕਰ ਹੈ ਉਹ ਤਨ ਮਨ ਧਨ ਦੇ ਨਾਲ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਬਹੁਤ ਹੀ ਬਾਖੂਬੀ ਦੇ ਨਾਲ ਇਸ ਜਗ੍ਹਾ 'ਤੇ ਸਾਰੇ ਹੀ ਯਾਤਰਾ ਦਾ ਜਿਹੜਾ ਉਹ ਸਵਾਗਤ ਕੀਤਾ। ਅੱਗੇ ਤੋਂ ਵੀ ਇਸੇ ਤਰ੍ਹਾਂ ਪਾਰਟੀ ਦੇ ਨਾਲ ਸਾਰੇ ਵਰਕਰ ਜਿਹੜੇ ਆ ਉਹ ਚੱਲਦੇ ਰਹਿਣਗੇ। ਜਿਸ ਤਰ੍ਹਾਂ ਪਿਛਲੇ ਦਿਨੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਔਰ ਜਿਹੜੀਆਂ ਚਾਰ ਐਮ ਐਲ ਏ ਦੀਆਂ ਸੀਟਾਂ ਦੇ ਵਿੱਚੋਂ ਤਿੰਨ ਜਿੱਤ ਕੇ ਕਾਫਲੇ ਨੂੰ ਹੋਰ ਵਾਧਾ ਕੀਤਾ, ਬਾਨਵੇਂ ਦੇ ਉੱਤੋਂ ਪਚਾਨਵੇਂ ਸੀਟਾਂ ਜਿਹੜੀਆਂ ਉਹ ਬਣੀਆਂ ਹਨ ਔਰ ਸਾਰੇ ਹੀ ਪਾਰਟੀ ਦੇ ਅਤੀ ਧੰਨਵਾਦੀ ਹਾਂ ਸਾਰਿਆਂ ਦੇ। ਜੈ ਗੁਰੂ।
ਬਹੁਤ ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਆਪਣੇ ਅੱਜ ਸੰਵਿਧਾਨ ਨਾਲ ਦਿਵਸ ਆ, ਉਹਦੀ ਆ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਬਹੁਤ ਜ਼ਿਆਦਾ ਚੰਗਾ ਅੱਜ ਲੱਗਿਆ ਵੀ ਅੱਜ ਆਪਾਂ ਆਪਣੇ ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਪੰਜਾਬ ਦੇ ਅਤੇ ਸ਼ੈਰੀ ਕਲਸੀ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਨੇ, ਸਾਡੇ ਹਲਕਾ ਨਾਰਥ ਦੇ ਵਿੱਚ ਸ਼੍ਰੀ ਮਦਨ ਲਾਲ ਜੀ ਬੱਗਾ ਜੀ ਦੀ ਅਗਵਾਈ 'ਚ ਇੱਥੇ ਆ ਆ ਕੇ ਅਤੇ ਜੋ ਇੱਥੇ ਉਹਨਾਂ ਨੇ ਭੀਮ ਰਾਓ ਅੰਬੇਦਕਰ ਜੀ ਨੂੰ, ਸਾਹਿਬ ਸ਼੍ਰੀ ਭੀਮ ਰਾਓ ਅੰਬੇਦਕਰ ਜੀ ਨੂੰ ਜੋ ਨਮਸਕਾਰ ਕੀਤੀ ਹੈ, ਨਤਮਸਤਕ ਹੋਏ ਨੇ, ਅਤੇ ਬਹੁਤ ਵਧੀਆ ਲੱਗਿਆ। ਸੋਹਣਾ ਸੀ ਬੰਦਾ, ਬੱਗਾ ਜੀ ਦੇ ਕਹਿਣੇ 'ਤੇ ਸਾਰੇ ਬੰਦੇ ਇੱਥੇ ਬੈਠੇ ਸੀ, ਉਹਨਾਂ ਦਾ ਸਵਾਗਤ ਕਰਨ ਵਾਸਤੇ ਬਹੁਤ ਸੋਹਣਾ ਸਵਾਗਤ ਹੋਇਆ ਉਹਨਾਂ ਦਾ।
ਕਿੱਦਾਂ ਦੀ ਖੁਸ਼ੀ ਦਾ ਮੌਕਾ ਵੀ ਆਉਣ ਲੱਗਦਾ ਵੀ ਤੁਸੀਂ ਸਾਰੇ ਮੇਅਰ ਬਣਾਓਗੇ ਫਿਰ ਪੰਜਾਬ ਦੇ ਵਿੱਚ?
ਬਿਲਕੁਲ ਜੀ, ਦੇਖੋ ਜਦੋਂ ਜਿਹੜੇ ਹਿਸਾਬ ਨਾਲ ਪਬਲਿਕ ਆਪਣੀ ਚੱਲਦੀ ਹੈ, ਇਹਦੇ ਵਿੱਚ ਤਾਂ ਕੋਈ ਸੋਚਣ ਵਾਲੀ ਗੱਲ ਨਹੀਂ ਹੈ। ਮੇਅਰ ਤਾਂ ਆਮ ਆਦਮੀ ਪਾਰਟੀ ਦਾ ਬਣੂਗਾ ਹੀ ਬਣੂਗਾ, ਸ਼ੋਰ ਸੌ ਪਰਸੈਂਟ।
ਮੌਕਾ ਮਿਲੂ ਪਾਰਟੀ ਵੱਲੋਂ ਸੇਵਾ ਮਿਲਣ ਦਾ ਵੀ ਮੌਕਾ ਕੌਂਸਲਰ ਦਾ।
ਬਿਲਕੁਲ ਮੌਕਾ ਮਿਲੂਗਾ ਤਾਂ ਜੀ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਜੋ ਬੱਗਾ ਜੀ ਦੇ ਸੁਪਨੇ ਨੇ, ਜੇ ਵੀ ਮੇਅਰ ਅਸੀਂ ਆਪਦਾ ਬਣਾਉਣਾ, ਅਸੀਂ ਉਹਦੇ ਵਿੱਚ ਪੂਰਾ ਫੁੱਲ ਯੋਗਦਾਨ ਪਾਵਾਂਗੇ ਆਪਦੇ ਵੱਲੋਂ।
ਲੱਡੂ ਵੀ ਵੰਡੇ ਗਏ ਅੱਜ, ਖੁਸ਼ੀ ਮਨਾਈ ਗਈ, ਕਿੱਦਾਂ ਲੱਗਿਆ?
ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜੀ, ਸਾਡੇ ਪ੍ਰਧਾਨ ਸਾਹਿਬ ਆਏ ਹੁਣ ਪੰਜਾਬ ਦੇ ਤੇ ਖੁਸ਼ੀ ਹੋਵੇ ਨਾ ਤਾਂ ਇਹ ਕਿਵੇਂ ਹੋ ਸਕਦਾ ਜੀ। ਪ੍ਰਧਾਨ ਸਾਹਿਬ ਦੀ ਆਉਣ ਦੀ ਬਹੁਤ ਖੁਸ਼ੀ ਹੋਈ ਹੈ।